ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋਈ? ਵਧੀਆ।
ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਬਾਈ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ, ਇਹਦੇ ਸੱਤ ਅੱਠ ਦਿਨਾਂ ਦੇ ਬਾਕੀ ਹੈ।
ਸੱਤ ਤੋਂ ਅੱਠ ਦਿਨ ਲੈਂਦੀ ਹੈ।
ਹਾਂ, ਰਿਕਾਰਡ ਇਹ ਬਾਰਾਂ ਕਿਲੋ ਦੁੱਧ ਦਿੱਤਾ ਬਦੇ ਪਹਿਲੇ ਸੂਏ।
ਕੀ ਰਿਕਾਰਡ ਆ ਦੁੱਧ ਦਾ?
ਠੰਡੀ ਸੀਲ ਬਹੁਤ ਆ ਦੇ ਆ ਸਾਰੀਆਂ।
ਬਾਰਾਂ ਕਿਲੋ। ਥਣ ਬੜਾ ਚੰਗਾ ਹਨਾ, ਢਿੱਲਾ ਢੁੱਲਾ ਦੇਖੋ ਬਾਈ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਫੇਰ ਸੂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਹਾਂ, ਢਿੱਲਾਂ ਢੁੱਲਾਂ ਆ ਦੇ, ਲੈ ਕਿਵੇਂ ਮਰਜੀ ਲੈ, ਕੋਈ ਵਾਸਤਾ ਹੀ ਨਹੀਂ। ਲੈ ਲੈ
ਥਣ ਥੁਣ ਬਹੁਤ ਚੰਗਾ ਹਨਾ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਦੁੱਧ ਦਾ ਰਿਕਾਰਡ ਚੰਗਾ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਦੁੱਧ ਦੇ ਦੂ ਚੌਦਾਂ ਕਿਲੋ ਅਰਕੇ ਆਰਾਮ ਨਾਲ। ਹਾਂ, ਪੂਰਾ ਮੂੰਹ ਆ ਵਧੀਆ ਸੋਹਣਾਗਾ, ਨਾ ਗਰਮੀ ਮੰਨੇ।
ਫੇਸ ਫੂਸ ਰੰਗ ਰੂਪ ਚੰਗਾ ਗਾ। ਹਾਂ, ਨਾ ਗਰਮੀ ਮੰਨੇ ਹਨਾ।
ਹਾਂ ਹਾਂ,
ਹੂੰ, ਤੋਰਾ ਤਾਰਾ ਕਰਮਾਈ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਆ ਭਰਾ ਦਾ?
ਮੁੱਲ ਬਸ ਆਪਾਂ ਜਾਇਜ਼ ਹੀ ਕਰਾਂਗੇ, ਬੱਤੀ ਹਜ਼ਾਰ ਰੁਪਏ ਜੀ ਦਾ।
ਠੀਕ ਆ, ਮਾਨਤਾਨ ਹੋ ਜੂ ਬਾਈ, ਜਮਾ ਜਾਇਜ਼ ਮੁੱਲ ਬੱਤੀ ਹਜ਼ਾਰ ਰੁਪਇਆ ਬਸ।
ਹਾਂ, ਮਾਨਤਾਨ ਕਰਦੇ ਬਸ ਅੱਠ ਕੁ ਦਿਨ ਲੈ ਜੂਗੀ ਇਹ, ਅੱਠ ਦਿਨ ਲੈ ਜੂ ਬਸ, ਸੱਤ ਅੱਠ ਦਿਨ ਲੈ ਜੂ ਹਜੇ।
ਹੂੰ, ਠੀਕ ਆ, ਸੱਤ ਅੱਠ ਦਿਨ ਬਾਈ ਕਹਿੰਦਾ ਲੈ ਜਾਊਗੀ।
ਹੂੰ
ਆਰਡਰ ਆਰਡਰ ਬਹੁਤ ਚੰਗਾ, ਥਣ ਥੁਣ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਅੱਗੇ ਬਾਈ ਦੋ ਨੰਬਰ ਸੂਈ ਵੀ ਆ, ਕਿਹੜਾ ਸੂਆ ਸੂਈ ਆ?
ਹਾਂ ਜੀ, ਇਹ ਸੂਈ ਵੀ, ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਜੀ ਕੱਲ ਹੱਥ ਨੇ ਸੂਈ ਹੈ।
ਕੱਲ ਹੱਥ ਨੇ ਸੂਈ ਆ।
ਹਾਂਜੀ, ਬੱਚਾ ਬੱਸੀ ਹੈ ਜੀ ਉਹ।
ਬੱਚਾ ਕੀ ਦੇਤਾ? ਬੱਚੀ ਦੇਤੀ।
ਹਾਂ, ਠੰਡੀ ਬਹੁਤ ਆ ਜੀ।
ਠੀਕ ਆ, ਬੱਚੀ ਚੰਗੀ ਹੈ ਨਾ।
ਲੈ ਲੈ ਲੈ, ਧਾਰਾਂ ਮਾਰ ਦਿੰਦੇ ਆ।
ਲੈ ਬਾਈ ਜਿਵੇਂ ਮਰਜੀ ਬੈਠੋ, ਚਵਾਈ ਦੇਖੋ ਲੈ, ਕਿਆ ਬਾਤ ਆ ਹਨਾ ਚਵਾਈ।
ਲੈ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਹੂੰ, ਲੈ ਜਿਵੇਂ ਮਰਜੀ ਚਵਾਈ ਕਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਮੜੀਆਂ ਇਹ ਭਲਾਂਗਾ।
ਹਾਂ, ਮਾੜੀ ਭਾਲਾ ਥਣ ਥੋੜਾ ਜਿਹਾ ਉਹ ਕਰਨਾ ਪੈਂਦਾ। ਠੀਕ ਆ।
ਹੂੰ
ਹੂੰ, ਚਵਾਈ ਚਵਾਈ ਲੈ ਬਹੁਤ ਚੰਗੀ ਆ ਹਨਾ, ਥਣ ਥੁਣ ਬਹੁਤ ਚੰਗਾ ਬਾਈ।
ਹੂੰ
ਲੈ ਚਵਾਈ ਦੇਖੋ, ਕਿਆ ਬਾਤ ਆ ਹਨਾ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਚਵਾਈ ਚਵਾਈ ਪੂਰੀ ਚੰਗੀ ਆ।
ਹਾਂ ਹਾਂ,
ਖੋਲ ਲਾ, ਤੋਰ ਕੇ ਦਿਖਾ ਦੇ। ਕਿੰਨਾ ਕੁ ਬੌਲਾ ਸੀਗਾ ਫਿਰ?
ਬੋਲਾ ਤੜਕੇ ਬੱਸੀ ਨੂੰ ਜਗਾਤਾ ਦੋ ਕਿਲੋ ਆਪਾਂ ਚੋ ਲਿਆ, ਉਸ ਰਾਤ ਚੋਤਾ ਸੀ, ਕੋਈ ਤੜਕੇ ਚੋਤਾ।
ਠੀਕ ਆ। ਹੂੰ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਠੰਡੀ ਬਹੁਤ ਆ, ਦੁੱਧ ਦੇ ਦੂ ਚੌਦਾਂ ਕਿਲੋ।
ਚੌਦਾਂ ਕਿਲੋ। ਠੀਕ ਆ।
ਆ ਹੱਕ ਦੇ ਮਾੜੀ।
ਜਾਤ ਬਰੀਡ ਫੁੱਲ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਚੰਗਾ ਬਈ, ਤੇ ਦੁੱਧ ਚੰਗਾ ਪਾ ਦੂ। ਬਾਕੀ ਵੱਡੀ ਗੱਲ, ਦੋਵੇਂ ਵੈੜਾਂ ਗਰਮੀ ਨਹੀਂ ਮੰਨਦੀਆਂ, ਫੈਟ ਫੂਟ ਚੰਗੀ ਆਊਗੀ, ਬਰੀਡ ਵਾਈਜ਼ ਬਹੁਤ ਚੰਗੀ ਵੈੜ।
ਹੂੰ
ਲੇਵਾ ਲੂਵਾ ਦੇਖੋ ਬਾਈ, ਕਮਾਲ ਦਾ ਲੇਵਾ ਗਾ। ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਜੀ ਚਾਲੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਹਾਂ, ਠੰਡੀ ਦੇ, ਠੰਡੀ ਬਹੁਤ ਆ।
ਠੀਕ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਪੂਰੀ ਠੰਡੀ ਸੀਲ ਆ।
ਲੈ ਲੈ ਆ ਜਾ ਮਗਰਲੇ ਪਾਸੇ ਆ ਜਾ ਇੱਧਰਲੇ। ਲੈ ਕਿਵੇਂ ਮਰਜੀ ਲੈ ਲੈ, ਪੂਰਾ ਹੀ ਨਹੀਂ।
ਲੈ ਪਿੱਛੇ ਤੋਂ ਲੇਵਾ ਬਾਈ ਕਹਿੰਦਾ ਦਿਖਾ ਲੈ, ਕੋਈ ਚੱਕਰ ਹੀ ਨਹੀਂ। ਹੂੰ, ਸਹੀ ਗੱਲ ਹੈ, ਠੰਡੀ।
ਲੈ ਕਿੱਥੇ ਖੜ ਗਈ, ਕੋਈ ਵਾਸਤਾ ਹੀ ਨਹੀਂ। ਪੂਰੀ ਠੰਡੀ ਸੀਲ ਆ, ਜਮਾ ਹੀ ਨਹੀਂ।
ਹੂੰ, ਹਿੱਲਣਾ ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਠੀਕ ਆ ਬਾਈ,
ਪੂਰੀ ਠੰਡੀ ਸੀਲ ਆ, ਕੋਈ ਵਾਸਤਾ ਹੀ ਨਹੀਂ।
ਮੁੱਲ ਚਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜਾਣਾ।
ਮੁੱਲ ਚਾਲੀ ਹਜ਼ਾਰ ਰੁਪਏ ਜੀ। ਹਾਂ, ਮਾਨਤਾਨ ਕਰ ਦਾਂਗੇ ਜੀ। ਉਹ ਬੱਸੀ ਆ ਜੀ।
ਨਾਗ ਹਾਂ, ਬੱਚਾ ਬੱਚੀ ਆ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।